khalsa ਜੀ, ਧਰੋ ਧਿਆਨ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣ ਵਾਲੇ ਭਾਈ ਸ਼ਹੀਦ ਭਾਈ ਤਾਰੂ ਸਿੰਘ ਨੂੰ ਤੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਲੜੀ ਜੋੜਦੇ ਆਂ। ਆਪਾਂ ਨੂੰ ਇਹ ਤਾਂ ਪਤਾ ਹੈ ਕਿ ਸ਼ਹੀਦ ਭਾਈ ਤਾਰੂ ਸਿੰਘ ਨੂੰ ਕੇਸਾਂ ਸਵਾਸਾਂ ਸੰਗ ਆਪਣੀ ਸਿੱਖੀ ਨਿਭਾਉਣ ਕਰਕੇ ਸ਼ਹੀਦ ਕੀਤਾ ਗਿਆ ਸੀ, ਪਰ ਕਦੀ ਆਪਾਂ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਨੂੰ ਪਕੜਿਆ ਕਿਉਂ ਗਿਆ ਸੀ ਤੇ ਸ਼ਹੀਦ ਕਿਉਂ ਕੀਤਾ ਗਿਆ ਸੀ, ਕਿਸ ਤਰ੍ਹਾਂ ਕੀਤਾ ਗਿਆ ਸੀ? ਇਹ ਸਭ ਨੂੰ ਪਤਾ ਹੈ। ਭਾਈ ਤਾਰੂ ਸਿੰਘ ਦੇ ਉੱਤੇ ਕੇਸ ਸੀ, ਮੁਕੱਦਮਾ ਸੀ ਜ਼ਕਰੀਏ ਦੀ ਅਦਾਲਤ ਦੇ ਵਿੱਚ ਕਿ ਤਾਰੂ ਸਿੰਘ ਖਾਲਿਸਤਾਨੀਆਂ ਦੀ ਮਦਦ ਕਰਦਾ ਹੈ, ਇਹ ਉਹਨਾਂ ਨੂੰ ਲੰਗਰ ਛਕਾਉਂਦਾ ਹੈ ਜਿਹੜੇ khalsa ਰਾਜ ਦੀ ਮੰਗ ਕਰਦੇ ਨੇ, ਤਾਂ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਸੰਗਤ ਜੀ, ਐਸ ਕੈਲਗਰੀ ਦੀ ਧਰਤੀ ਤੋਂ ਸ਼ਹੀਦ ਭਾਈ ਬਲਬੀਰ ਸਿੰਘ ਖਹਿਰਾ 1989 ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਜਾ ਕੇ ਸ਼ਹੀਦ ਹੁੰਦਾ ਹੈ ਤੇ ਉਹਦੇ ਉੱਤੇ ਵੀ ਇਹੀ ਕ੍ਰਾਈਮ ਸੀ ਕਿ ਖਾਲਿਸਤਾਨੀਆਂ ਦੀ ਮਦਦ ਕਰਦਾ ਹੈ, ਇਹ ਉਹਨਾਂ ਨੂੰ ਲੰਗਰ ਛਕਾਉਂਦਾ ਹੈ, ਇਹ ਖਾਲਿਸਤਾਨ ਦੀ ਗੱਲ ਕਰਦਾ ਹੈ, ਇਹ ਰਾਜ ਦੀ ਮੰਗ ਕਰਦਾ ਹੈ। ਇੱਕ ਬੰਨੇ ਉਹਨਾਂ ਨੂੰ ਦਰਖਤ ਦੇ ਨਾਲ ਬੰਨ੍ਹ ਲਿਆ ਗਿਆ ਤੇ ਦੂਸਰੇ ਬੰਨੇ ਉਹ ਟਰੈਕਟਰ ਦੇ ਨਾਲ ਵਿਚਕਾਰੋਂ ਪਾੜ ਕੇ ਸ਼ਹੀਦ ਕੀਤਾ ਗਿਆ ਸੀ। ਜਿਸ ਤਰ੍ਹਾਂ ਸ਼ਹੀਦ ਭਾਈ ਤਾਰੂ ਸਿੰਘ ਸਾਡਾ ਸ਼ਹੀਦ ਹੈ, ਉਸੇ ਤਰ੍ਹਾਂ ਕੈਲਗਰੀ ਦੀ ਧਰਤੀ ਤੋਂ ਅੱਜ ਤੁਸੀਂ ਤਰਲੇ ਲੈਂਦੇ ਹੋ canada ਦੀ ਸਿਟੀਜ਼ਨਸ਼ਿਪ ਮਿਲ ਜਾਵੇ, ਅਸੀਂ canada ਆ ਜਾਈਏ, ਸਾਡੇ ਨਿਆਣੇ ਸੁਰੱਖਿਅਤ ਹੋ ਜਾਣ, ਪਰ ਸ਼ਹੀਦ Bhai Balbir Singh Khaira Crescent Public School high school ਦੇ ਵਿੱਚ ਪੜ੍ਹਦਾ ਸੀ, ਰੈਸਲਿੰਗ ਦਾ ਪਲੇਅਰ ਸੀ, ਪਰ ਉਹ ਤੁਹਾਡੀ ਖਾਤਰ ਪੰਜਾਬ ਦੀ ਧਰਤੀ ਤੇ ਅੱਧ ਵਿਚਕਾਰੋਂ ਜ਼ਾਲਮ ਬੁੱਚੜ ਪੁਲਿਸ ਅਫਸਰ ਇਜ਼ਹਾਰ ਆਲਮ ਨੇ ਪਾੜ ਕੇ ਉਹਨੂੰ ਸ਼ਹੀਦ ਕੀਤਾ ਸੀ। ਤੇ ਇਹ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਉਸੇ ਸ਼ਹੀਦ ਨੂੰ, ਤੁਹਾਡੇ ਘਰ ਦੇ ਸ਼ਹੀਦ ਨੂੰ ਸਮਰਪਿਤ ਨੇ। 28 ਤਰੀਕ ਨੂੰ ਸੰਗਤ ਜੀ ਵੋਟਾਂ ਪੈਣੀਆਂ ਨੇ। ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਅਸੀਂ ਕਿਸੇ ਨੂੰ ਨਹੀਂ ਕਹਿ ਰਹੇ ਬੰਦੂਕਾਂ ਚੱਕੋ, ਬੰਬ ਚੱਕੋ, ਡਾਂਗਾਂ ਚੱਕੋ, ਗੋਲੀਆਂ ਚਲਾਓ। ਅਸੀਂ ਕਹਿ ਰਹੇ ਹਾਂ ਇੱਕ ਵੋਟ ਕੌਮ ਦੀ ਖਾਤਰ ਪਾ ਦਿਓ। ਅੱਜ ਦਾ ਹਥਿਆਰ, ਕਲਮ ਦਾ ਹਥਿਆਰ ਸਭ ਤੋਂ ਤਾਕਤਵਰ ਹਥਿਆਰ ਹੈ। ਅੱਜ ਇੱਕ ਬਹੁਤ ਕੀਮਤੀ ਗੱਲਬਾਤ ਦੇ ਉੱਤੇ ਆਪਾਂ ਵਿਚਾਰ ਕਰਨੀ ਆ 2 ਮਿੰਟਾਂ ਦੇ ਵਿੱਚ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਿਆਂ ਕਿ ਸਾਡੀ ਓਟ ਕਿਹਦੇ ਤੇ ਹੈ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਓਟ ਹੈ, ਹੋਰ ਕਿਸੇ ਤੇ ਸਾਡੀ ਓਟ ਨਹੀਂ ਹੈ। ਤੇ ਸਿੱਖ ਨੇ ਜਾਣਾ ਕਿਹਦੇ ਕੋਲ ਹੈ? ਗੁਰੂ ਦੇ ਕੋਲ ਜਾਣਾ ਹੈ। ਸਹਿਜ ਪਾਠ ਦੀ ਆਰੰਭਤਾ ਜਿਹੜੀ ਹੈ ਜੀ ਕੱਲ ਹੋ ਚੁੱਕੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਸ਼ਨੀਵਾਰ ਸਵੇਰੇ 8:30 ਵਜੇ ਗੁਰੂ ਦੇ ਅੱਗੇ ਖੜ ਕੇ ਅਸੀਂ ਅਰਦਾਸ ਕਰਨੀ ਹੈ ਕਿ ਜੋ ਸਾਡੇ ਵੱਸ ਸੀ ਗੁਰੂ ਜੀ, ਅਸੀਂ ਸੰਗਤ ਦੇ ਅੱਗੇ ਆਪਣੀ ਕਚਹਿਰੀ 'ਚ ਧਰ ਦਿੱਤਾ ਹੈ। ਤਾਕਤ ਤੇਰੇ ਕੋਲ ਹੈ, ਸੰਗਤ ਨੂੰ ਕਹਿਣ ਦੀ ਤਾਕਤ ਗੁਰੂ ਦੇ ਹੱਥ 'ਚ ਹੈ। ਅਸੀਂ ਖੜ ਕੇ ਅਰਦਾਸ ਕਰਕੇ ਰੈਫਰੈਂਡਮ ਦੀਆਂ ਵੋਟਾਂ ਪਾਉਣੀਆਂ ਨੇ।
ਫਰਾਈਡੇ ਨੂੰ ਸ਼ਾਮ ਨੂੰ, ਕੱਲ੍ਹ ਦੇਖੋ ਹਜ਼ਾਰਾਂ ਗੱਡੀਆਂ ਦੇ ਨਾਲ ਐਡਮਿੰਟਨ ਦੇ ਲੋਕਾਂ ਨੇ ਇੱਥੇ ਪੈਣ ਵਾਲੀਆਂ ਵੋਟਾਂ ਲਈ ਉੱਥੇ ਸੁਨੇਹਾ ਦਿੱਤਾ ਹੈ। 4 ਤਰੀਕ ਫਰਾਈਡੇ ਨੂੰ 4 ਵਜੇ ਸ਼ਾਮੀ ਇੱਕ ਕਾਰ ਰੈਲੀ ਕੈਲਗਰੀ ਦੀ ਸੰਗਤ ਨੂੰ ਹੋਕਾ ਦੇਣ ਲਈ ਕੱਢੀ ਜਾਣੀ ਹੈ, ਉਹਦੇ ਵਿੱਚ ਵੀ ਸ਼ਮੂਲੀਅਤ ਕਰਨੀ ਹੈ। ਬਜ਼ੁਰਗਾਂ ਦੇ ਲਈ, ਸਟੂਡੈਂਟਸ ਲਈ, ਸਾਡੀਆਂ ਬੀਬੀਆਂ ਭੈਣਾਂ ਦੇ ਲਈ, ਜਿਹੜੇ ਉੱਥੇ ਆਪ ਜਿਨ੍ਹਾਂ ਕੋਲ ਸਾਧਨ ਨਹੀਂ ਹੈ, ਇੱਥੋਂ ਬੈਕ ਐਂਡ ਫੋਰਥ ਬੱਸਾਂ ਚੱਲਣੀਆਂ ਨੇ ਤੇ ਸ਼ਹੀਦ ਖਹਿਰੇ ਨੂੰ ਯਾਦ ਕਰਕੇ ਤੁਸੀਂ ਉਸ ਬੱਸਾਂ 'ਚ ਬਹਿ ਕੇ ਆਪਾਂ ਯੈਸ ਦੇ ਵਿੱਚ ਵੋਟਾਂ ਪਾਉਣੀਆਂ ਨੇ। ਹੁਣ ਆਉਂਦੇ ਆ ਜੀ ਸਵਾਲ ਦੇ ਉੱਤੇ, ਕੀ ਭਾਰਤ ਦੀ ਸਰਕਾਰ ਇਸ ਰੈਫਰੈਂਡਮ ਨੂੰ ਮੰਨੂਗੀ? ਕੀ ਰੈਫਰੈਂਡਮ ਦੀਆਂ ਵੋਟਾਂ ਨਾਲ ਦੇਸ਼ ਬਣ ਸਕਦਾ, ਦੇਸ਼ ਟੁੱਟ ਸਕਦਾ ਭਾਰਤ? ਆਪਾਂ ਇੱਕ ਪ੍ਰੈਕਟੀਕਲੀ ਵੇਖਣਾ ਹੈ ਕਿ ਉਹ ਤੁਹਾਨੂੰ ਮਾਰਦੇ ਕਿੱਦਾਂ ਨੇ, ਤੁਹਾਨੂੰ ਗੁਲਾਮ ਕਿੱਦਾਂ ਬਣਾਇਆ ਹੋਇਆ। America ਦੇ ਸਾਬਕਾ ਰਾਸ਼ਟਰਪਤੀ ਵੁਡਰੋ ਵਿਲਸਨ ਨੇ ਇੱਕ ਗੱਲ ਕਹੀ ਸੀ ਕਿ self determination is not a mere phrase, it's an imperative principle of action. ਕਿ ਭਾਰਤ ਕਹੇ ਮੈਂ ਨਹੀਂ ਜੀ ਮੰਨਦਾ ਖਾਲਿਸਤਾਨ ਨੂੰ, ਮੈਂ ਨਹੀਂ ਮੰਨਦਾ ਸਿੱਖਾਂ ਦੇ ਰਾਜ ਨੂੰ, ਕਹਿੰਦਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਇਹ ਨਹੀਂ ਹੈ ਕਿ ਹਵਾ ਦੇ ਵਿੱਚ ਗੱਲਾਂ ਨੇ, ਇਹ ਕੁਦਰਤੀ ਸੋਵਰਨ ਰਾਈਟ ਹੈ ਹਰ ਇੱਕ ਨੇਸ਼ਨ ਦਾ ਤੇ ਇਹ ਤੋਂ ਕੋਈ ਮੁਲਕ ਇਨਕਾਰੀ ਨਹੀਂ ਹੋ ਸਕਦਾ। ਹਿੰਦੁਸਤਾਨ ਦਾ ਕਨਸਟੀਟਿਊਸ਼ਨ ਸਾਨੂੰ ਧਾਰਾ 25 ਦੇ ਵਿੱਚ ਹਿੰਦੂ ਦੱਸਦਾ ਹੈ। ਤੁਸੀਂ ਦੱਸੋ ਕਿ ਤੁਸੀਂ ਆਪਣੇ ਆਪ ਨੂੰ ਹਿੰਦੂ ਮੰਨਦੇ ਹੋ? ਨਹੀਂ ਮੰਨਦੇ ਨਾ। ਜੇ ਅਸੀਂ ਉਹਨਾਂ ਦੇ ਕਨਸਟੀਟਿਊਸ਼ਨ ਦੀਆਂ ਧਾਰਾਵਾਂ ਨੂੰ ਨਹੀਂ ਮੰਨਦੇ, ਤੇ ਜੇ ਭਾਰਤ ਕਹੇ ਜੀ ਮੈਂ ਤੁਹਾਡੀ ਆਜ਼ਾਦੀ ਨੂੰ ਨਹੀਂ ਮੰਨਦਾ, ਮੈਂ ਤੁਹਾਡੇ ਹੱਕ ਨੂੰ ਨਹੀਂ ਮੰਨਦਾ, ਤੇ ਦੁਨੀਆ ਦੀਆਂ ਸਰਕਾਰਾਂ ਵੀ ਨਹੀਂ ਮੰਨਣਗੀਆਂ ਕਿ ਭਾਰਤ ਦਾ ਕੋਈ ਕਲੇਮ ਬਣਦਾ ਹੈ। ਤੁਹਾਡਾ ਕਲੇਮ ਬਣਦਾ, ਤੁਸੀਂ ਲੈਣਾ ਹੈ। ਸੋ ਦੁਨੀਆ ਦੀਆਂ ਸਰਕਾਰਾਂ ਤੁਹਾਡੇ ਨਾਲ ਖੜੀਆਂ। ਦੂਜੀ ਗਵਾਹੀ ਮੈਂ ਦਿੰਦਾ, ਬਰੈਕ ਓਬਾਮਾ ਪਤਾ ਹੈ ਨਾ ਤੁਹਾਨੂੰ ਸਾਰਿਆਂ ਨੂੰ, America ਦੇ ਰਾਸ਼ਟਰਪਤੀ, ਪਹਿਲੇ ਕਾਲੇ ਰਾਸ਼ਟਰਪਤੀ ਬਣੇ ਨੇ। ਉਹ ਭਾਰਤ ਦੇ ਦੌਰੇ ਦੇ ਉੱਤੇ ਗਏ ਸੀ, ਸਭ ਨੂੰ ਪਤਾ ਹੈ, ਮਿਲ ਕੇ ਆਏ ਨੇ ਮੋਦੀ ਨੂੰ। ਉਹਨਾਂ ਨੇ ਭਾਰਤ ਵਿੱਚ ਖੜ ਕੇ ਗੱਲ ਕਹੀ ਕਿ ਭਾਰਤ ਦੇ ਲੋਕੋ, ਇੱਥੇ ਦੇ ਪੋਲੀਟੀਸ਼ੀਅਨੋ, ਮੈਂ ਇੱਕ ਗੱਲ ਤੁਹਾਨੂੰ ਕਹਿ ਦੇਣਾ ਚਾਹੁੰਦਾ, ਜੇ ਤੁਸੀਂ ਭਾਰਤ ਦੇ ਵਿੱਚ ਰਹਿਣ ਵਾਲੀਆਂ ਘੱਟ ਗਿਣਤੀ ਕੌਮਾਂ ਸਿੱਖ, ਜੈਨੀ, ਬੋਧੀ, ਮੁਸਲਮਾਨ, ਇਹਨਾਂ ਦੇ ਧਾਰਮਿਕ ਹੱਕ ਨਾ ਦਿੱਤੇ, ਤੁਹਾਡੇ ਦੇਸ਼ ਦੇ ਟੋਟੇ ਹੋ ਜਾਣੇ ਨੇ। ਇਹੀ ਗੱਲ ਕੁਝ ਦਿਨ ਪਹਿਲਾਂ ਪੱਤਰਕਾਰਾਂ ਨੇ, ਹੁਣ ਉਹ ਸਾਬਕਾ ਰਾਸ਼ਟਰਪਤੀ ਹੈ, ਬਰਾਕ ਓਬਾਮਾ ਨੂੰ ਪੁੱਛੀ ਕਿ ਤੁਸੀਂ ਇਹ ਗੱਲ ਕਹੀ ਸੀ ਕਿ ਭਾਰਤ ਦੇ ਟੋਟੇ ਹੋ ਜਾਣੇ ਨੇ? ਉਹ ਕਹਿੰਦਾ ਬਿਲਕੁਲ ਕਹੀ ਸੀ, ਤੇ ਮੈਂ ਅੱਜ ਵੀ ਉਸੇ ਗੱਲ ਤੇ ਖੜਦਾ ਕਿ ਭਾਰਤ ਨੇ ਬਾਕੀ ਕੌਮਾਂ ਦੇ ਹੱਕ ਨਹੀਂ ਦਿੱਤੇ ਨੇ, ਉਸ ਭਾਰਤ ਦੇ ਟੋਟੇ ਹੋ ਜਾਣੇ ਨੇ। ਤੇ ਉਹਦਾ ਤਰੀਕਾ ਕੀ ਹੈ? ਰੈਫਰੈਂਡਮ ਦੀਆਂ ਵੋਟਾਂ ਨੇ। ਹੁਣ ਭਾਰਤ ਮੰਨੂਗਾ ਕਿ ਨਹੀਂ ਮੰਨੂਗਾ? ਇਤਿਹਾਸ ਦੇ ਵਿੱਚੋਂ ਗਵਾਹੀਆਂ ਦੇ ਕੇ ਆਪਾਂ ਸਮਾਪਤੀ ਕਰ ਦੇਣੀ ਗੱਲਬਾਤ ਦੀ।
6 ਜੁਲਾਈ 1947 ਨੂੰ 15 ਅਗਸਤ ਤੋਂ ਇੱਕ ਮਹੀਨਾ ਪਹਿਲਾਂ ਭਾਰਤ ਸਲਾਹਤ ਦਾ ਰੈਫਰੈਂਡਮ ਕਰਾਉਂਦਾ ਹੈ ਕਿ ਤੂੰ ਈਸਟ Pakistan ਦੇ ਨਾਲ ਜਾਣਾ ਕਿ ਭਾਰਤ ਦੇ ਨਾਲ ਰਹਿਣਾ ਹੈ। ਭਾਰਤ ਕਹਿੰਦਾ ਮੈਨੂੰ ਇਹ ਮਨਜ਼ੂਰ ਹੈ। ਉਹ ਕਹਿੰਦਾ ਜੀ ਮੈਂ ਈਸਟ Pakistan ਨਾਲ ਜਾਣਾ। New Frontier North West Frontier Province ਦਾ ਰੈਫਰੈਂਡਮ ਹੁੰਦਾ ਹੈ ਜੁਲਾਈ ਦੇ ਮਹੀਨੇ ਅਖੀਰਲੇ ਹਫਤੇ। ਭਾਰਤ ਕਹਿੰਦਾ ਮੈਨੂੰ ਇਹ ਮਨਜ਼ੂਰ ਹੈ, ਮੈਂ ਇਸ ਰੈਫਰੈਂਡਮ ਨੂੰ ਮੰਨਦਾ ਹਾਂ। 1948 ਫਰਵਰੀ ਦੇ ਵਿੱਚ ਜੂਨਾਗੜ੍ਹ ਦਾ ਰੈਫਰੈਂਡਮ ਹੁੰਦਾ ਹੈ। ਜੂਨਾਗੜ੍ਹ ਕਹਿੰਦਾ ਮੈਂ ਭਾਰਤ ਦੇ ਨਾਲ ਜਾਣਾ। ਭਾਰਤ ਕਹਿੰਦਾ ਹਾਂ ਮੈਨੂੰ ਇਹ ਮਨਜ਼ੂਰ ਹੈ, ਜੂਨਾਗੜ੍ਹ ਮੇਰਾ ਹਿੱਸਾ ਬਣ ਜਾਵੇ। 1967 ਤੋਂ ਪਹਿਲਾਂ ਗੋਆ ਹਿੰਦੁਸਤਾਨ ਦਾ ਹਿੱਸਾ ਨਹੀਂ ਸੀ, ਇੰਡੀਆ ਦਾ ਹਿੱਸਾ ਨਹੀਂ ਸੀ, Portugal ਦੀ ਕਲੋਨੀ ਸੀ। 1967 ਦੇ ਵਿੱਚ ਗੋਆ ਕਹਿੰਦਾ ਜੀ ਰੈਫਰੈਂਡਮ ਕਰਾ ਕੇ ਅਸੀਂ ਨਿਰਣਾ ਕੀਤਾ ਹੈ ਕਿ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ। ਉਹ ਕਹਿੰਦਾ ਜੀ ਮੈਨੂੰ ਮਨਜ਼ੂਰ ਹੈ। 1975 ਤੋਂ ਪਹਿਲਾਂ ਸਿੱਕਮ ਭਾਰਤ ਦਾ ਹਿੱਸਾ ਨਹੀਂ ਸੀ, ਰੈਫਰੈਂਡਮ ਕਰਾ ਕੇ ਉਹ ਕਹਿੰਦੇ ਨੇ ਕਿ ਅਸੀਂ ਭਾਈ ਜੀ ਹਿੰਦੁਸਤਾਨ ਦੇ ਇੰਡੀਆ ਦੇ ਨਾਲ ਰਹਿਣਾ ਹੈ, ਤੇ ਇੰਡੀਆ ਕਹਿੰਦਾ ਜੀ ਮੈਨੂੰ ਮਨਜ਼ੂਰ ਹੈ। ਦੇਖੋ ਜਦੋਂ ਤਾਂ ਉਹ ਰੈਫਰੈਂਡਮ ਕਰਾਉਣ ਤੇ ਉਹ ਕਹਿੰਦਾ ਜੀ ਮਨਜ਼ੂਰ ਹੈ, ਭਾਵੇਂ ਸਾਰੇ ਮੁਲਕ ਉਹਦੇ ਵਿੱਚ ਰਲੀ ਜਾਣ, ਉਹ ਕਹਿੰਦਾ ਜੀ ਮੈਨੂੰ ਮਨਜ਼ੂਰ ਹੈ। ਪਰ ਜੇ ਅਸੀਂ ਕਹੀਏ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ ਰੈਫਰੈਂਡਮ ਕਰਾ ਕੇ, ਉਹ ਕਹਿੰਦਾ ਮੈਂ ਨਹੀਂ ਇਹਨੂੰ ਮਨਜ਼ੂਰੀ ਦਿੰਦਾ। ਜੇ ਇਹਨਾਂ ਰੈਫਰੈਂਡਮਾਂ ਨੂੰ ਮਨਜ਼ੂਰੀ ਦਿੰਦਾ ਤੇ ਸਾਡੇ ਨੂੰ ਉਹਨੂੰ ਦੇਣੀ ਪੈਣੀ ਹੈ, ਪਰ ਪਹਿਲਾਂ ਕਰਾਵਾਂਗੇ, ਵੋਟਾਂ ਪਾਵਾਂਗੇ, ਕਲੇਮ ਖੜਾ ਕਰਾਂਗੇ, ਫਿਰ ਮਨਜ਼ੂਰੀ ਮਿਲਣੀ ਹੈ, ਗੱਲਾਂ ਨਾਲ ਮਨਜ਼ੂਰੀ ਨਹੀਂ ਮਿਲਣੀ। ਕੀ ਪੰਜਾਬ 'ਚ ਕਦੀ ਪਹਿਲਾਂ ਰੈਫਰੈਂਡਮ ਹੋਇਆ ਜਿਹਨੂੰ ਭਾਰਤ ਮੰਨਦਾ ਹੋਵੇ? ਜੀ ਹਾਂ, ਬਿਲਕੁਲ ਹੋਇਆ। ਯਾਦ ਕਰੋ 1966 ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਨੂੰ ਹਰਿਆਣਾ ਬਣਾਉਣ ਦੇ ਲਈ, ਪੰਜਾਬੀ ਬੋਲਦੇ ਇਲਾਕਿਆਂ ਨੂੰ ਹਿਮਾਚਲ 'ਚ ਸ਼ਾਮਲ ਕਰਨ ਲਈ ਇੱਕ ਰੈਫਰੈਂਡਮ ਹੋਇਆ ਤੇ ਭਾਰਤ ਕਹਿੰਦਾ ਦੇਖੋ ਲੋਕਾਂ ਨੇ ਵੋਟਾਂ ਹਰਿਆਣੇ ਦੇ ਹੱਕ 'ਚ ਪਾਤੀਆਂ ਨੇ, ਪੰਜਾਬੀ ਬੋਲਦੇ ਇਲਾਕੇ ਨੇ ਹਿੰਦੀ ਲਿਖ ਦਿੱਤਾ ਹੈ, ਇਹਨੂੰ ਉਹ 'ਚ ਸ਼ਾਮਲ ਕਰ ਦਿਓ। ਮੈਨੂੰ ਇਹ ਕਹਿੰਦਾ ਮਨਜ਼ੂਰ ਹੈ, ਪਰ ਜੇ ਸਿੱਖ ਆਪਣੀ ਕੌਮ ਦਾ ਆਜ਼ਾਦੀ ਦਾ ਰੈਫਰੈਂਡਮ ਕਰਾ ਲੈਣ ਤਾਂ ਮੈਨੂੰ ਇਹ ਮਨਜ਼ੂਰ ਨਹੀਂ ਹੈ। ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਕਿ ਉਹਨੂੰ ਮੰਨਣਾ ਪੈਣਾ ਹੈ, ਇਹ ਉਹਦੇ ਹੱਥ ਵੱਸ ਦੀ ਗੱਲ ਨਹੀਂ ਹੈ। ਜਿੱਦਣ ਤੁਸੀਂ ਰੈਫਰੈਂਡਮ ਕਰਾ ਕੇ ਯੂਐਨ ਦੇ ਅੰਦਰ ਚਲੇ ਗਏ, 56 ਮੁਲਕ ਖੜੇ ਕਰ ਲਏ, 9 ਸਿਕਿਉਰਿਟੀ ਕੌਂਸਲ 'ਚ ਖੜੇ ਕਰ ਲਏ, ਉਹਦੀ ਕੋਈ ਔਕਾਤ ਨਹੀਂ ਬਾਕੀ ਬਚਣੀ ਕਿ ਉਹ ਮੰਨੇ ਨਾ। ਇੱਕ ਆਖਰੀ ਸਵਾਲ ਇਕਾਨਮੀ ਦਾ ਬੜਾ ਸਵਾਲ, ਆਪਾਂ ਵਿਸਤਾਰ ਦੇ ਨਾਲ ਕਿਸ ਦਿਨ ਗੱਲ ਕਰਨੀ ਹੈ। ਬੜਾ ਸਵਾਲ ਆਉਂਦਾ, ਕਹਿੰਦੇ ਦੇਸ਼ ਚਲਾਉਂਗੇ ਕਿੱਦਾਂ? ਮੈਂ ਬੜਾ ਹੈਰਾਨ ਹੁੰਦਾ ਹੁੰਦਾ ਆਪਣੇ ਪੰਜਾਬੀ ਵੀਰਾਂ ਦੇ ਮੂੰਹੋਂ ਇਹ ਸਵਾਲ ਸੁਣ ਕੇ ਕਿ ਦੇਸ਼ ਚਲਾਉਂਗੇ ਕਿੱਦਾਂ? ਕਦੀ ਕਿਸੇ ਨੇ ਦੱਸਿਆ ਸਾਨੂੰ ਕਿ ਅੱਜ ਕਿੱਦਾਂ ਚੱਲਦਾ ਹੈ ਪੰਜਾਬ? ਪੰਜਾਬ ਦੀ ਇਕਨੋਮੀ ਹੈ ਜਿਹੜੀ ਅੱਜ ਦੀ ਤਰੀਕ ਚੋਂ ਕਹਿੰਦੇ 95 ਬਿਲੀਅਨ ਡਾਲਰ ਦੀ। ਜੇ ਅੱਜ ਵੀ ਤੁਸੀਂ ਹਰਿਆਣਾ ਛੱਡ ਦਿਓ, ਹਿਮਾਚਲ ਛੱਡ ਦਿਓ, ਉੱਤਰਾਖੰਡ ਦਾ ਭਾਗ ਜਿਹਨੂੰ ਆਪਾਂ ਕਲੇਮ ਕਰਨਾ ਹੈ, ਰਾਜਸਥਾਨ ਦਾ ਭਾਗ ਜਿਹਨੂੰ ਆਪਾਂ ਕਲੇਮ ਕਰਨਾ ਹੈ, ਇਹ ਸਾਰੇ ਇਲਾਕੇ ਛੱਡ ਕੇ ਇਕੱਲਾ ਪੰਜਾਬ ਹੀ ਲੈ ਲਈਏ ਨਾ, 95 ਬਿਲੀਅਨ ਡਾਲਰ ਦੀ ਇਕਨੋਮੀ ਜਿਹੜੀ ਹੈਗੀ ਹੈ 69 ਦੇ ਨੰਬਰ ਦੇ ਉੱਤੇ ਦੇਸ਼ ਹੁੰਦਾ ਤੁਹਾਡਾ। 193 ਦੇਸ਼ਾਂ ਦੇ ਵਿੱਚੋਂ ਤੁਸੀਂ ਫਿਰ ਵੀ 69ਵੇਂ ਨੰਬਰ ਤੇ ਆ ਜਾਂਦੇ ਹੋ ਤੇ ਹਲੇ ਸਾਡੇ ਪੱਲੇ ਕੱਖ ਨਹੀਂ ਹੈ। ਜੇ ਅਸੀਂ 69 ਦੇ ਉੱਤੇ ਆ ਤੇ ਜਦੋਂ ਦੇਸ਼ ਬਣਦੇ ਆ ਨਾ, ਉਹਨਾਂ ਦੀ ਇਕਨੋਮੀ 3 ਗੁਣਾ ਗਰੋ ਕਰਦੀ ਹੈ। ਤੁਸੀਂ ਪਹਿਲੇ 30 ਦੇਸ਼ਾਂ ਦੇ ਵਿੱਚ ਹੋਵੋਗੇ, 9ਵੇਂ ਨੰਬਰ ਤੇ canada ਹੈ ਤੇ ਪਹਿਲੇ 30 ਚ 20 ਦੇਸ਼ ਪਿੱਛੇ ਹੋਵੋਗੇ ਤੇ ਡਾਲਰ ਦਾ ਮੁੱਲ, ਖਾਲਿਸਤਾਨੀ ਡਾਲਰ ਦਾ ਮੁੱਲ ਕੈਨੇਡੀਅਨ ਡਾਲਰ ਦੇ ਬਰਾਬਰ ਹੋਊਗਾ ਤੇ ਸਾਨੂੰ ਬਾਹਰ ਜਾਣ ਦੀ ਕੀ ਲੋੜ ਰਹਿ ਜੂਗੀ। ਆਖਰੀ ਫੈਸਲਾ ਹੁਣ ਸੰਗਤ ਦੀ ਕਚਹਿਰੀ 'ਚ। ਲੋਕ ਸਾਨੂੰ ਪੁੱਛਦੇ ਨੇ ਕਿ ਹਿੰਦੁਸਤਾਨ ਬੜਾ ਵੱਡਾ ਮੁਲਕ ਹੈ। ਉਹ ਕਹਿੰਦਾ ਮੈਂ ਚੌਥੀ ਵੱਡੀ ਮਿਲਟਰੀ ਦੀ ਤਾਕਤ ਹਾਂ, ਮੇਰੇ ਕੋਲ 22 ਲੱਖ ਫੌਜ ਹੈ, ਮੇਰੇ ਕੋਲ 4 ਟ੍ਰਿਲੀਅਨ ਦੀ ਇਕਨੋਮੀ ਹੈ, ਮੇਰੀ ਰਾਜਨੀਤੀ ਬੜੀ ਡੂੰਘੀਆਂ ਜੜ੍ਹਾਂ 'ਚ ਬੈਠੀ ਹੋਈ ਹੈ, ਤੁਸੀਂ ਉਹਦੇ ਨਾਲ ਲੜੋਗੇ ਕਿੱਦਾਂ, ਤੁਹਾਡੇ ਕੋਲ ਕੀ ਹੈ? ਉਹਦੇ ਕੋਲ ਮਿਲਟਰੀ ਹੋ ਸਕਦੀ ਹੈ, ਜਹਾਜ਼ ਹੋ ਸਕਦੇ ਨੇ, ਪੈਸਾ ਹੋ ਸਕਦਾ ਹੈ, ਫੌਜਾਂ ਹੋ ਸਕਦੀਆਂ ਨੇ, ਪਰ ਗੁਰੂ ਉਹਨਾਂ ਦੇ ਵੱਲ ਨਹੀਂ ਹੈ। ਗੁਰੂ ਸਾਡੇ ਵੱਲ ਹੈ, ਸੰਗਤ ਦੀ ਅਰਦਾਸ ਸਾਡੇ ਵੱਲ ਹੈ ਤੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਜਦ ਤੂੰ ਮੇਰੇ ਵੱਲ ਹੈ ਤਾਂ ਕਿਆ ਭਉ ਚਿੰਤਾ, ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਸਿੱਖਾਂ ਦੇ ਕੋਲ ਗੁਰੂ ਦੀ ਤਾਕਤ ਹੈ ਤੇ ਗੁਰੂ ਦੀ ਤਾਕਤ ਤੋਂ ਜੇ ਤੁਹਾਨੂੰ ਲੱਗਦਾ ਕਿ ਹਿੰਦੁਸਤਾਨ ਦੀ ਤਾਕਤ ਜ਼ਿਆਦਾ ਹੈ ਤੇ ਫਿਰ ਇਸ ਭਰਮ ਨੂੰ ਕੱਢ ਦਿਓ। ਖਾਲਸੇ ਨੇ ਗੁਰੂ ਦੀ ਤਾਕਤ ਦੇ ਨਾਲ ਵੱਡੀਆਂ ਸਰਕਾਰਾਂ ਦੇ ਤਖਤੇ ਪਲਟੇ ਨੇ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਇਹਨਾਂ ਦਾ ਵੀ ਤਖਤਾ ਪਲਟਿਆ ਜਾਊਗਾ। ਸੋ 28 ਤਰੀਕ ਨੂੰ ਸੰਗਤ ਜੀ ਬੇਨਤੀ ਹੈ ਕਿ ਘਰਾਂ 'ਚ ਬੈਠਿਆਂ ਨਹੀਂ ਗੱਲ ਬਣਨੀ, ਉੱਥੇ ਆਓ, ਕੋਈ ਆਈਡੀ ਲਿਆਓ, ਤੁਸੀਂ ਸਿਟੀਜ਼ਨ ਹੋਵੋ, ਵਿਜ਼ਟਰ ਵੀਜ਼ੇ ਤੇ ਆਏ ਹੋਵੋ, ਸਟੂਡੈਂਟ ਆਏ ਹੋਵੋ, ਵਰਕ ਵੀਜ਼ੇ ਤੇ ਆਏ ਹੋਵੋ, ਮਸਲਾ ਇਮੀਗ੍ਰੇਸ਼ਨ ਸਟੇਟਸ ਦਾ ਨਹੀਂ ਹੈ। ਤੁਸੀਂ ਸਿੱਖ ਹੋਣੇ ਚਾਹੀਦੇ ਹੋ ਤੇ ਇੱਕ ਵੋਟ ਪਾਉਣੀ ਹੈ ਬਸ, ਬਾਕੀ ਕੰਮ ਸਾਡੇ ਤੇ ਛੱਡ ਦਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਫਤਿਹ ਬੁਲਾਉਂਦੇ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।